ਭੰਡ ਪੰਜਾਬ ਦੇ ਟੀਵੀ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਦੋਸਤੋ, ਬਹੁਤ ਵੱਡੀ ਖਬਰ ਹੈ। ਧੁੰਦ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਧੁੰਦ ਦਾ ਪ੍ਰਕੋਪ ਹੈ, ਉਹ ਛਾਇਆ ਹੋਇਆ ਹੈ। ਘਰਾਂ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਜ਼ਰੂਰ ਵੈਦਰ ਰਿਪੋਰਟ ਬਾਰੇ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਦੋਸਤੋ, ਖਾਸ ਕਰਕੇ ਮੇਰੇ ਬਹੁਤ ਸਾਰੇ ਵੀਰ ਨੇ ਜਿਹੜੇ ਕਿ ਡਰਾਈਵਿੰਗ ਕਰਦੇ ਨੇ। ਡਰਾਈਵਿੰਗ ਬੇਸ਼ੱਕ ਉਹ ਕਿਸੇ ਵੀ ਤਰ੍ਹਾਂ ਦੀ ਕਿਉਂ ਨਾ ਹੋਵੇ, ਮੋਟਰਸਾਈਕਲ ਦੀ ਡਰਾਈਵਿੰਗ ਹੋਵੇ, ਕਾਰ ਦੀ ਹੋਵੇ, ਸਾਈਕਲ ਦੀ ਹੋਵੇ, ਬਹੁਤ ਸੋਚ ਸਮਝ ਕੇ ਸੜਕਾਂ ਦੇ ਉੱਪਰ ਡਰਾਈਵਿੰਗ ਕਰਨੀ ਚਾਹੀਦੀ ਹੈ। ਖਾਸ ਕਰਕੇ ਜੇ ਮੈਂ ਪਿੰਡਾਂ ਦੇ ਏਰੀਏ ਦੀ ਗੱਲ ਕਰਾਂ ਤਾਂ ਪਿੰਡਾਂ ਦੇ ਜਿਹੜੇ ਲਿੰਕ ਰੋਡ ਹੈ, ਹਾਲਾਂਕਿ ਕੁਝ ਹੋਣਗੇ ਜਿਨ੍ਹਾਂ ਦੇ ਉੱਪਰ ਵਾਈਟ ਲਾਈਨ ਜਿਹੜੀ ਲੱਗੀ ਹੋਈ ਹੈ, ਲੇਕਿਨ ਜ਼ਿਆਦਾ ਕਰਕੇ ਦੇਖਣ ਨੂੰ ਇਹ ਮਿਲਿਆ ਕਿ ਵਾਈਟ ਲਾਈਨ ਲੱਗੀ ਤਾਂ ਹੋਈ ਹੈ, ਲੇਕਿਨ ਪੂਰੀ ਤਰ੍ਹਾਂ ਧੁੰਦ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਔਰ ਸਰਕਾਰ ਨੂੰ ਚਾਹੀਦਾ ਹੈ ਕਿ ਮਤਲਬ ਜਿਸ ਵੀ ਵਿਭਾਗ ਦੇ ਨਾਲ ਰਿਲੇਟਡ ਇਹ ਸਾਰੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਸਾਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਸਾਨੂੰ ਵੀ ਪਿਛਲੇ ਦਿਨੀਂ ਕਿਸੇ ਮਤਲਬ ਫੌਗ ਦੇ ਕਾਰਨ ਅਸੀਂ ਵੀ ਕਿਤੇ ਫਸ ਗਏ ਔਰ ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਿੰਡਾਂ ਦੇ ਵਿੱਚ ਦੀ ਸਾਨੂੰ ਕਿਤੇ ਵੀ ਵਾਈਟ ਲਾਈਨ ਪੂਰੀ ਤਰ੍ਹਾਂ ਨਜ਼ਰ ਨਹੀਂ ਆਈ, ਜਿਸ ਦੇ ਨਾਲ ਸਾਨੂੰ ਕਾਫੀ ਜ਼ਿਆਦਾ ਸਮੱਸਿਆ ਆਈ ਔਰ ਚਲੋ ਕਿਸੇ ਨਾ ਕਿਸੇ ਤਰ੍ਹਾਂ ਅਕਾਲ ਪੁਰਖ ਨੇ ਸਾਨੂੰ ਪਰਿਵਾਰ ਦੇ ਵਿੱਚ ਭੇਜ ਦਿੱਤਾ ਹੈ। ਸੋ ਜੇਕਰ ਤੁਸੀਂ ਮੇਨ ਰੋਡ ਦੇ ਉੱਪਰ ਬਾਈਕ ਚਲਾ ਰਹੇ ਹੋ ਜਾਂ ਗੱਡੀ ਚਲਾ ਰਹੇ ਹੋ ਤੇ ਤੁਹਾਨੂੰ ਫੌਗ ਦੇ ਦਿਨਾਂ ਵਿੱਚ, ਧੁੰਦ ਦੇ ਦਿਨਾਂ ਦੇ ਵਿੱਚ ਵਾਈਟ ਲਾਈਨ ਨੂੰ ਨਹੀਂ ਛੱਡਣਾ ਚਾਹੀਦਾ। ਵਾਈਟ ਲਾਈਨ ਕਦੇ ਵੀ ਤੇਜ਼ ਨਾ ਚਲੋ, ਇੱਕ ਦੂਜੇ ਦੀ ਗੱਡੀ ਨੂੰ ਕ੍ਰਾਸ ਕਰਨੇ ਦੀ ਕੋਸ਼ਿਸ਼ ਨਾ ਕਰੋ। ਬਸ ਜਿੰਨੀ ਕੁ ਵੀ ਤੁਹਾਡੀ ਵਿਜ਼ੀਬਿਲਟੀ ਹੈ, ਉਸ ਵਿਜ਼ੀਬਿਲਟੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਤੁਸੀਂ ਆਪਣੀ ਡਰਾਈਵਿੰਗ ਕਰ ਸਕਦੇ ਹੋ। ਬਹੁਤ ਸਾਰੇ ਵੀਰ ਜਿਹੜੇ ਸਾਈਕਲਾਂ ਤੇ ਸਫ਼ਰ ਕਰਦੇ ਨੇ, ਉਹਨਾਂ ਦਾ ਵੀ ਖਾਸ ਕਰਕੇ ਧਿਆਨ ਰੱਖੋ, ਕਿਉਂਕਿ ਸਾਈਕਲਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਰੌਸ਼ਨੀ ਨਹੀਂ ਹੁੰਦੀ। ਹਾਲਾਂਕਿ ਜਿਹੜੇ ਸਮਝਦਾਰ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਸਾਈਕਲ ਤੇ ਸਫ਼ਰ ਕਰਨਾ ਹੈ, ਉਹ ਆਪਣੇ ਕੋਲ ਕਿਸੇ ਨਾ ਕਿਸੇ ਤਰ੍ਹਾਂ ਮੋਬਾਈਲ ਜਾਂ ਟਾਰਚ ਦਾ ਸਹਾਰਾ ਲੈ ਲੈਂਦੇ ਆ। ਲੇਕਿਨ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਹਾਲਾਤ ਕਿਸ ਤਰ੍ਹਾਂ ਦੇ ਨੇ। ਸੋ ਇਸ ਕਰਕੇ ਧੁੰਦ ਦੇ ਦਿਨਾਂ ਦੇ ਵਿੱਚ ਆਪਣੇ ਵੈਦਰ ਰਿਪੋਰਟ ਬਾਰੇ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਜੇਕਰ ਤੁਸੀਂ ਮਤਲਬ ਜ਼ਰੂਰੀ ਤੁਹਾਨੂੰ ਹੈ ਕਿ ਮੇਰਾ ਜਾਣਾ ਹੈ ਔਰ ਮੈਨੂੰ ਆਪਣੇ ਪਰਿਵਾਰ ਨਾਲ ਲੈ ਕੇ ਜਾਣਾ ਪੈਣਾ ਹੈ, ਔਰ ਤੁਸੀਂ ਬਹੁਤ ਹੀ ਸਾਵਧਾਨੀ ਦੇ ਨਾਲ ਆਪਣੇ ਪਰਿਵਾਰ ਨੂੰ ਆਪਣੀ ਮੰਜ਼ਿਲ ਤੇ ਪਹੁੰਚਾਉਣਾ ਹੈ ਔਰ ਆਪ ਵੀ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ। ਸੋ ਦੋਸਤੋ, ਧੁੰਦ ਦੇ ਦਿਨਾਂ ਦੇ ਵਿੱਚ ਸੰਕੋਚ ਕਰੋ ਕਿ ਆਪਣੀ ਪਲੈਨਿੰਗ ਘੱਟ ਕਰੋ। ਠੀਕ ਹੈ, ਜਿਹੜੇ ਕੰਮ ਕਰਨੇ ਉਹ ਤਾਂ ਕਰਨੇ ਹੀ ਪੈਣਗੇ, ਲੇਕਿਨ ਕੋਸ਼ਿਸ਼ ਇਹ ਕਰੋ ਕਿ ਆਪਣੀ ਪਲੈਨਿੰਗ ਜਿਹੜੀ ਹੈ ਉਹ ਵੈਦਰ ਦੇ ਹਿਸਾਬ ਨਾਲ ਤੁਸੀਂ ਜ਼ਰੂਰ ਕਰ ਲਓ, ਕਿਉਂਕਿ ਕਹਿੰਦੇ ਹੁੰਦੇ ਆ ਕਿ ਘੜੀ ਦਾ ਖੁੰਝਿਆ ਜਿਹੜਾ ਹੈ ਬੰਦਾ ਦਿਨਾਂ ਤੇ ਚੱਲ ਜਾਂਦਾ ਹੈ। ਸੋ ਇਸ ਕਰਕੇ ਫੌਗ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੈ। ਖਾਸ ਕਰਕੇ ਜਿਵੇਂ ਸਭਾ ਦਾ ਮੇਲ ਸੀਗਾ, ਸਭਾ ਲੱਗਣੀ ਸੀਗੀ, ਉਸ ਵੇਲਾ ਬੜੀ ਉਮੀਦ ਸੀ ਕਿ ਧੁੰਦ ਪਏਗੀ, ਲੇਕਿਨ ਉਹਨਾਂ ਦਿਨਾਂ ਵਿੱਚ ਧੁੰਦ ਨਹੀਂ ਪਈ ਔਰ ਉਸ ਤੋਂ ਬਾਅਦ ਧੁੰਦ ਪੈਣੀ ਸ਼ੁਰੂ ਹੋ ਗਈ। ਹਾਲਾਂਕਿ ਬਰਸਾਤ ਉਹਨਾਂ ਦਿਨਾਂ ਦੇ ਵਿੱਚ ਖਾਸੀ ਹੋਈ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਫੌਗ ਜਿਹੜੀ ਹੈ ਉਹ ਕਾਫੀ ਸੰਘਣੀ ਹੈ, ਕਾਫੀ ਜ਼ਿਆਦਾ ਵਿਜ਼ੀਬਿਲਟੀ ਨਜ਼ਰ ਨਹੀਂ ਆਉਂਦੀ। ਸੋ ਇਸ ਕਰਕੇ ਆਪਣਾ ਔਰ ਆਪਣੇ ਪਰਿਵਾਰ ਦਾ ਖਿਆਲ ਜ਼ਰੂਰ ਰੱਖਣਾ। ਔਰ ਦੋਸਤੋ, ਇਹ ਜਾਣਕਾਰੀ ਹੈ ਤੁਹਾਡੇ ਲਈ ਹੈ, ਕਿਉਂਕਿ ਭੰਡ ਪੰਜਾਬ ਦੇ ਟੀਵੀ ਚੈਨਲ ਜਦੋਂ ਤੁਸੀਂ ਸਰਚ ਕਰੋਗੇ, ਭੰਡ ਪੰਜਾਬ ਦੇ ਟੀਵੀ ਚੈਨਲ ਪੂਰਾ ਲਿਖ ਕੇ, ਤੁਹਾਡੇ ਕੋਲ ਸਾਰੀਆਂ ਜਿਹੜੀਆਂ ਵੀਡੀਓਜ਼ ਉਹ ਆ ਜਾਣਗੀਆਂ। ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।